ਅੱਜ ਬੜਾ ਵੱਡਾ ਡਰਾਮਾ ਇੱਥੇ ਕਰਕੇ ਗਏ ਮੁੱਖ ਮੰਤਰੀ ਸਾਹਿਬ ਹੋਣੀਂ। ਜੇ ਇਹਨਾਂ ਦੇ ਕੋਲ ਹਿੰਮਤ ਨਹੀਂ ਹੈਗੀ ਉਸ ਐਕਟ ਦੇ ਉੱਤੇ ਸਾਈਨ ਕਰਨ ਦੀ, ਜੇ ਇਹਨਾਂ ਦੀ ਸ਼ਾਹੀ ਮੁੱਕ ਗਈ ਆ ਗੁਰੂ ਵਾਸਤੇ। ਭਗਵੰਤ ਮਾਨਾ, ਇਹ ਨਹੀਂ ਉਹ ਚੱਲਣਾ। ਜੇ ਤੂੰ ਇਹ ਸੋਚਦਾ ਵੀ ਛੇ ਮਹੀਨੇ ਹੋਰ ਲੰਘਾ ਲੇਗਾ ਨਾ, ਤੇ ਫਿਰ ਤੇਰਾ ਡੱਬਾ ਬੰਦ ਹੀ ਹੋਣਾ ਵਾ, ਫਿਰ ਤੇਰੇ ਖਾਲੀ ਡੱਬੇ ਖੜਕਣਗੇ। ਹੁਣ ਇਹ ਰਾਜ ਨਾ ਰਹਿਣਾ ਤੇਰੀ ਜ਼ਗੀਰ, ਇਹ ਤੂੰ ਆਪਣੇ ਹੱਥੀਂ ਆਪਣੀ ਕਬਰ ਪੁੱਟ ਰਿਹਾ ਹੋਏਗਾ, ਰਾਜਨੀਤਿਕ ਕਬਰ ਤੇਰੀ ਖੁਦ ਤੂੰ ਆਪ ਪੁੱਟ ਰਿਹਾ। ਤੁਹਾਡੇ ਕੋਲ ਮੌਕਾ ਹੈ, ਹਰਾ ਪੈਨ ਜੇ ਰੱਬ ਨੇ ਦਿੱਤਾ ਤੇ ਉਹਦੇ ਵਾਸਤੇ ਗੁਰੂ ਦਾ ਕਾਨੂੰਨ ਬਣਾ ਲਓ, ਨਹੀਂ ਤੇ ਕੋਈ ਜ਼ਗੀਰਦਾਰੀ ਵਾਲਾ ਰਾਜ ਨਹੀਂ ਕਿ ਮ- ਪ- ਪਿਤਾ ਪੁਰਖੀ ਤੁਹਾਡੇ ਤੁਹਾਨੂੰ ਪੰਜ ਸਾਲ ਦਿੱਤੇ ਸੀ ਲੋਕਾਂ ਨੇ, ਤੇ ਲੋਕਾਂ ਨੂੰ ਫਿਰ ਪਤਾ ਵਾ ਲਾਹੁਣਾ ਕਿੱਦਾਂ। ਲੋਕਾਂ ਨੇ ਪਹਿਲਿਆਂ ਨੂੰ ਵੀ ਲਾਹ ਲਿਆ ਤੇ ਤੁਹਾਨੂੰ ਵੀ ਲਾਹੁਣਗੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH. ਪਿਆਰੇ ਦਰਸ਼ਕੋ ਅਤੇ ਪੰਜਾਬ ਵਾਸੀਓ, ਸਿੱਖ ਬੁੱਧੀਜੀਵੀ ਅਤੇ ਸਿੱਖ ਪੰਥ ਤੋਂ ਇਲਾਵਾ ਹੋਰ ਧਾਰਮਿਕ ਜਥੇਬੰਦੀਆਂ ਅੱਜ ਸਾਰੇ ਮਿਲ ਕੇ ਇਸ ਚਰਚਾ ਤੇ ਵਿਚਾਰ ਕਰਦੇ ਆ। ਜੋ ਜੋ ਲੋਕਾਂ ਨੂੰ ਮਹਿਸੂਸ ਹੋਇਆ, ਜੋ ਜੋ ਸਾਡੇ ਕੋਲੇ ਲੋਕਾਂ ਵੱਲੋਂ ਆਇਆ, ਕਿਉਂਕਿ ਸਭ ਤੋਂ ਵੱਡਾ ਰੋਲ ਹੁੰਦਾ ਮੀਡੀਆ ਦਾ। ਜਦੋਂ ਕੋਈ ਸਿਆਸੀ, ਗੈਰ ਸਿਆਸੀ, ਧਾਰਮਿਕ ਜਾਂ ਕਿਤੇ ਵੀ ਅੱਗ ਧੁਖਦੀ ਆ, ਉੱਥੇ ਜਿਹੜਾ ਮੀਡੀਆ ਦਾ ਰੋਲ ਜ਼ਿਆਦਾ ਹੁੰਦਾ। ਇੱਧਰੋਂ ਇੱਧਰ ਨਿਊਜ਼ਾਂ ਇੱਧਰੋਂ ਇੱਧਰ ਲਾਉਣ ਦੇ ਨਾਲ ਲੋਕਾਂ ਦੇ ਵਿੱਚ, ਲੋਕਾਂ ਦੀਆਂ ਤਾਂ ਤੱਕ, ਜਾਣੀ ਕਿ ਇੱਥੋਂ ਤੱਕ ਵੀ ਕਹਿ ਲਈਏ ਵੀ ਜਿਵੇਂ ਸਾਡੇ ਲੋਕ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਫਿੱਟ ਨਹੀਂ, ਉਹ ਕਹਿੰਦੇ ਵੀ ਬਾਤ ਦਾ ਬਤੰਗੜ ਬਣਾਉਣ ਵਾਲੀ ਕਹਿ ਲਓ, ਅੱਜ ਬਦਨਾਮ ਇਹ ਜਿਹੜੀ ਮੀਡੀਆ ਲਾਈਨ ਆ। ਕਿਉਂਕਿ ਅਕਸਰ ਤੁਸੀਂ ਹੁਸ਼ਿਆਰ ਲੋਕ ਜਿਹੜੇ ਹੋ, ਮੈਂ ਮਾਨ ਸਾਹਿਬ ਨਾਲ ਗੱਲ ਕਰ ਰਿਹਾ, ਤੁਸੀਂ ਜਿਹੜੇ ਹੁਸ਼ਿਆਰ ਲੋਕ ਹੋ ਅਕਸਰ ਭਾਂਡਾ ਇਸ ਚੀਜ਼ ਤੋਂ ਹੀ ਭੰਨ ਦਿੰਦੇ ਹੋ, ਜੇ ਤਾਂ ਤੁਹਾਡੇ ਹੱਕ 'ਚ ਨਿਊਜ਼ ਲੱਗੀ ਜਾਵੇ, ਤੁਹਾਡੇ ਪੁਲ ਬੱਧੇ ਜਾਣ ਤੇ ਫਿਰ ਤਾਂ ਮੀਡੀਆ ਠੀਕ ਆ, ਨਹੀਂ ਤਾਂ ਇੱਥੋਂ ਤੱਕ ਵੀ ਤੁਸੀਂ ਗਿਰ ਜਾਂਦੇ ਹੋ ਵੀ ਟੁਕ ਟੁਕ ਬੁਰਕੀ ਪੈ ਗਈ, ਉਹ ਪੈ ਗਿਆ। ਅੱਛਾ, ਤੁਸੀਂ ਇਹ ਚੀਜ਼ ਭੁੱਲ ਜਾਂਦੇ ਹੋ ਵੀ ਤੁਸੀਂ ਬੁਰਕੀਆਂ ਕਿੰਨੀਆਂ ਕੁ ਪਾਈਆਂ ਸੀ ਜਦੋਂ ਮੀਡੀਆ ਸੀ ਜਿਹੜਾ ਉਹ ਤੁਹਾਡੇ ਮਗਰ ਫਿਰਦਾ ਸੀ। ਚਲੋ ਇਹ ਵਿਸ਼ਾ ਅਗਲਾ ਜਿਹੜਾ ਅੱਗੇ ਜਾ ਕੇ ਪੱਟਦੇ ਹਾਂ। ਹੁਣ ਬਹੁਤ ਵਧੀਆ, ਇੱਕ ਪਾਸੇ ਅਸੀਂ ਤੁਹਾਡੀ ਇਹ ਪ੍ਰਸ਼ੰਸਾ ਕਰਦੇ ਹਾਂ ਲੋਕਾਂ ਦੇ ਰਾਹੀਂ ਜੋ ਕੰਮ ਕਰਨ ਤੋਂ ਪਹਿਲਾਂ ਜਿਹੜੀ ਸਾਡੇ ਕੋਲੇ ਚੀਜ਼ ਆਉਂਦੀ ਸੀ, ਜਿਹੜੀ ਅੱਜ ਆਉਂਦੀ ਉਹਦੇ ਤੇ ਵੀ ਆਪਾਂ ਚਰਚਾ ਕਰਦੇ ਹਾਂ। ਪਹਿਲੇ ਨੰਬਰ ਤੇ ਇਸ ਚੀਜ਼ ਦੀ ਹੈ ਵੀ ਤੁਸੀਂ ਇੱਕ ਸੂਬੇ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਪੰਜਾਬ ਦੀ ਸਥਿਤੀ ਨੂੰ ਅਤੇ ਹਾਲਾਤਾਂ ਨੂੰ ਮੁੱਖ ਰੱਖਦਿਆਂ ਜਿਹੜਾ ਸਤਿਕਾਰਯੋਗ ਜਥੇਦਾਰ ਜੀ ਵੱਲੋਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਇਆ, ਤੁਸੀਂ ਉਹਦੇ ਤੇ ਫੁੱਲ ਚੜ੍ਹਾਏ। ਉਹਦੇ ਤੇ ਫੁੱਲ ਚੜ੍ਹਾਉਣ ਦੇ ਨਾਲ ਕੀ ਹੋਇਆ ਵੀ ਤੁਸੀਂ ਆਪਣੀ ਸੁਘੜ ਸੋਚ ਦਾ ਸਬੂਤ ਦਿੱਤਾ। ਉਸ ਨੂੰ ਦੇਖਦਿਆਂ ਹੋਇਆਂ ਕੀ ਹੋਇਆ ਵੀ ਤੁਹਾਡੇ ਪਿੱਛੇ ਪੂਰਾ ਪੰਜਾਬ, ਇੱਕ ਸਿਆਸੀ, ਇੱਕ ਗੈਰ ਸਿਆਸੀ, ਜਿਸ ਤਰ੍ਹਾਂ ਲੈ ਲਓ ਵੀ ਗੈਰ ਸਿਆਸੀ ਉਹ ਲੋਕ ਜਿਨ੍ਹਾਂ ਨਾਲ ਤੁਹਾਡੀ ਪਾਰਟੀ ਦਾ ਵੀ ਸੰਬੰਧ ਨਹੀਂ ਸੀਗਾ, ਤੇ ਸਿਆਸੀ ਉਹ ਲੋਕ ਜਿਹੜੇ ਤੁਹਾਡੀ ਪਾਰਟੀ ਹੈਗੀ ਹੈਗੀ ਸੀਗੀ, ਤੇ ਦੂਜੇ ਜਿਹੜੇ ਹੈਗੇ ਸੀ ਕੋਈ ਧਾਰਮਿਕ ਜਥੇਬੰਦੀਆਂ ਸੀ। ਜਦੋਂ ਤੁਸੀਂ ਇਸ ਪਾਸੇ ਵੱਲ ਤੁਰੇ, ਤੁਸੀਂ ਸਤਿਕਾਰਯੋਗ ਕੰਮ ਕੀਤਾ, ਉਹਦੇ ਬਦੌਲਤ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਵੀ ਅਕਾਲ ਤਖਤ ਤੋਂ ਜਦੋਂ ਤੁਸੀਂ ਗਏ ਸੀ, ਭਾਵੇਂ ਕਿਸ ਤਰ੍ਹਾਂ ਸੀ, ਕੱਲੀਆਂ ਉਹਨਾਂ ਸਿੱਖ ਕੌਮ ਦੀਆਂ ਉਹਨਾਂ ਖੁਸ਼ੀਆਂ ਨੂੰ ਮੁੱਖ ਰੱਖਦੇ ਆ ਸ਼੍ਰੋਮਣੀ ਕਮੇਟੀ, ਅਕਾਲ ਤਖਤ ਜਾਂ ਕਿਤੋਂ ਵੀ ਉੱਥੇ ਧਾਰਮਿਕ ਸਰੋਪਾ ਤੁਸੀਂ ਲੈਣ ਦੇ ਹੱਕਦਾਰ ਸੀ, ਉਹਨਾਂ ਨੇ ਨਹੀਂ ਪਾਇਆ। ਚਲੋ ਵੱਡੀ ਉਹਨਾਂ ਦੀ ਕੋਈ ਸੋਚ ਹੋਰ ਹੋ ਸਕਦੀ, ਸਾਡੀ ਸੋਚ ਮੁਤਾਬਕ ਚਾਹੀਦਾ ਸੀ, ਜਿਨ੍ਹਾਂ ਨੂੰ ਸੰਗਤਾਂ ਕਹਿੰਦੇ ਆ, ਸੰਗਤਾਂ ਦੀ ਸੋਚ ਇਹ ਸੀ ਉਹ ਹੋਣਾ ਚਾਹੀਦਾ ਸੀ, ਚਲੋ ਉਹ ਨਹੀਂ ਹੋਇਆ, ਫਿਰ ਵੀ ਤੁਹਾਡਾ ਮਾਣ ਸਤਿਕਾਰ ਕੀਤਾ। ਉਸ ਤੋਂ ਬਾਅਦ ਚ ਚੱਲ ਪਈ ਉਹ ਜਿਵੇਂ ਕਹਿੰਦੇ ਹੁੰਦੇ ਲੀਡਰਾਂ ਦੀ ਖਹਿਬਾਜੀ ਹੈ, ਸ਼ਾਮ ਨੂੰ ਕੁਛ ਕਰਨਾ, ਰਾਤ ਨੂੰ ਕੁਛ, ਦਿਨੇ ਕੁਛ ਕਰਨਾ, ਤੇ ਕਰਨਾ ਕੀ ਆ, ਜੋ ਕਰਨਾ ਉਹੀ ਕਰਨਾ, ਲਾ ਗਿਆ ਠਿੱਬੀ ਪੱਕਾ ਖਿਡਾਰੀ। ਇਹ ਗੱਲਾਂ ਜਿਹੜੀਆਂ ਹੁੰਦੀਆਂ ਠਿੱਬੀਆਂ ਲਾਉਣ ਵਾਲੀਆਂ ਹੁੰਦੀਆਂ ਨੇ। ਤੋ ਜਿਹੜੀਆਂ ਧਾਰਮਿਕ ਕੰਮਾਂ 'ਚ ਲੋਕਾਂ ਦਾ ਜਜ਼ਬਾ ਜਿੱਤ ਕੇ ਠਿੱਬੀ ਲਾਈਏ ਨਾ, ਉਹ ਠਿੱਬੀ ਜਿਹੜੀ ਫਿਰ ਜਲਦੀ ਸੂਤ ਨਹੀਂ ਆਉਂਦੀ। ਜਿਹੜੀ ਆਮ ਜਿਵੇਂ ਸਵਾਰਥੀ ਲੋਕਾਂ ਨੂੰ ਠਿੱਬੀ ਲਾ ਲਓ, ਉਹਨਾਂ ਦਾ ਅਗਲੇ ਦਿਨ ਕੱਲ੍ਹ ਨੂੰ ਪਰਸੋਂ ਨੂੰ ਫਿਰ ਮੁੜ ਕੇ ਤੁਹਾਡੇ ਕੋਲੇ ਆ ਹੀ ਜਾਣਾ ਹੁੰਦਾ, ਕਿਉਂਕਿ ਉਹਨਾਂ ਦਾ ਸਰਦਾ ਨਹੀਂ ਗਾ ਹੁੰਦਾ। ਤੇ ਜਿਹੜੀ ਧਾਰਮਿਕ ਲੋਕਾਂ ਨੂੰ ਠਿੱਬੀ ਲਾਈਏ ਨਾ, ਉਹਨਾਂ ਦੀਆਂ ਭਾਵਨਾਵਾਂ ਨੂੰ ਲਾਈਏ, ਇੱਕ ਪਾਸੇ ਤੁਸੀਂ ਭਾਵਨਾ ਤਾਂ ਰੱਖ ਲਈਆਂ ਵੀ ਜਥੇਦਾਰ ਸਾਹਿਬ ਦੀਆਂ, ਅਕਾਲ ਤਖਤ ਦੀਆਂ ਰੱਖ ਲਈਆਂ, ਦੂਸਰੇ ਪਾਸੇ ਤੁਸੀਂ ਇਹ ਭਾਵਨਾਵਾਂ ਨਹੀਂ ਧਿਆਨ 'ਚ ਰੱਖੀਆਂ ਜਿਹੜੀਆਂ ਭਾਵਨਾਵਾਂ ਤੁਹਾਡੇ ਮਗਰ ਕਿਸ ਤਰ੍ਹਾਂ ਬਿਨਾਂ ਮੁੱਲ ਤੋਂ, ਬਿਨਾਂ ਵਜਨ ਤੋਂ, ਬਿਨਾਂ ਤੁਲੀਆਂ ਸੀ। ਬੀਬੀ ਜੰਗੀਰ ਕੌਰ ਦਾ ਬਿਆਨ ਪੜ੍ਹਿਆ ਸੀ, ਐਸ ਜੀ ਪੀ ਸੀ ਦੇ ਸੱਤ ਮੈਂਬਰ ਲੈ ਕੇ ਤੁਹਾਡੇ ਹੱਕ ਦੇ ਵਿੱਚ ਖੜ੍ਹ ਗਈ ਸੀ। ਨੰਬਰ ਦੋ ਤੇ ਬਾਬਾ ਜਥੇਦਾਰ ਖਾਲਸਾ ਰਾਜਾ ਰਾਮ ਰਾਜਾ ਸਿੰਘ ਜੀ, ਉਹ ਵੀ ਤੁਹਾਡੇ ਨਾਲ ਪੂਰੇ ਦਲ ਦੇ ਨਾਲ ਖੜ੍ਹ ਚੁੱਕੇ ਸੀ। ਉਸ ਤੋਂ ਉਪਰੰਤ ਹੋਰ ਜਥੇਬੰਦੀਆਂ ਕਿੰਨੀਆਂ ਜਿਹੜੀਆਂ ਕਿ ਤੁਸੀਂ ਆਪਣੇ ਆਪ ਬਿਆਨ ਸੁਣ ਲਓ ਵੀ ਉਹ ਕਿਸ ਗੱਲ ਲਈ ਖੜ੍ਹੇ ਸੀ। ਇਸੇ ਕਰਕੇ ਵੀ ਤੁਸੀਂ ਜਿਹੜਾ ਸੀ ਨਾ ਦੁਨਿਆਵੀ ਇਨਸਾਫ ਦੇ ਨਾਲ ਨਾਲ ਤੁਸੀਂ ਧਾਰਮਿਕ ਇਨਸਾਫ ਦੇਣ ਵਾਲੇ ਪਾਸੇ ਕਦਮ ਪੱਟਿਆ ਸੀ। ਪਰ ਉਸ ਵਕਤ ਪੂਰੀ ਲੋਕਾਂ ਦੀ ਬੋਲਤੀ ਬੰਦ ਹੋਈ ਜਿਹੜੇ ਕਿ ਇੱਥੋਂ ਤੱਕ ਵੇਟ ਕਰਦੇ ਸੀ ਤੁਹਾਡੀ ਪੰਦਰਾਂ ਤਰੀਕ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਾਲੀ ਤੱਕ। ਲੋਕਾਂ ਨੇ ਇੱਥੋਂ ਤੱਕ ਕਿ ਵੀ ਜਿੰਨੀ ਕੁ ਕਿਸੇ ਨੂੰ ਸਮਝ ਸੀ, ਜੁੱਲੀਆਂ ਪਾੜਤੀਆਂ ਰਾਤ ਨੂੰ ਛੜਾਂ ਮਾਰ ਮਾਰ ਕੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਆਉਣਾ, ਸਿੱਖ ਕੌਮ ਦੀ ਆਣ ਸ਼ਾਨ ਵਾਸਤੇ ਅੱਜ ਪੇਸ਼ ਹੋ ਰਿਹਾ। ਪਰ ਉੱਥੇ ਕੀ ਕੀਤਾ, ਜਿਹੜੇ ਬਿਆਨ ਚੱਲਦੇ ਸੀ, ਵੀਡੀਓ ਕਾਲਾਂ ਹੋਣ, ਮੈਂ ਪਰਦੇ ਖੋਲੂੰਗਾ, ਦੋ ਬੈਗ ਲੈ ਕੇ ਆਂਦੇ ਆ, ਉਹ ਬੈਗ ਯਕਦਮ ਜੰਜੀਰੀ ਲਾ ਕੇ ਕਿੱਥੇ ਗਏ ਚਲੇ ਬਾਹਰ? ਜਦੋਂ ਆਣ ਕੇ ਜੋ ਵੀ ਹੋ ਗਿਆ ਠੀਕ ਹੋ ਗਿਆ, ਉਹ ਸਿੱਖ ਤੋਂ ਕੌਮ ਦੇ ਵੀ ਫਾਇਦੇ 'ਚ ਆ, ਜਥੇਦਾਰਾਂ ਦੀ ਵੀ ਸੂਝ ਬੂਝ ਆ, ਤੇਰੀ ਤਾਂ ਸਭ ਤੋਂ ਜ਼ਿਆਦਾ ਹੈ, ਕਿਉਂਕਿ ਉਹਨਾਂ ਤਾਂ ਇਕੱਲੇ ਧਰਮ ਲਈ ਸਭ ਕੁਝ ਕੀਤਾ, ਤੂੰ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਿਸ ਤਰ੍ਹਾਂ ਕੀਤਾ ਪਟਾਰੀ 'ਚ ਪਾ ਕੇ ਤੇ ਤੁਸੀਂ ਸਰੀ ਕਿੱਥੇ ਜਾ ਕੇ ਕੱਢ ਕੇ। ਹੁਣ ਤੱਕ ਇਹ ਜੱਜਮੈਂਟ ਨਹੀਂ ਮੀਡੀਆ ਦੇ ਸਾਹਮਣੇ ਦਿੱਤੀ ਵੀ ਮੈਂ ਵੀਡੀਓ ਦੀ ਆਪਦੀ ਮੰਗ ਕੀਤੀ ਸੀ, ਉਹਨਾਂ ਮੇਰੀ ਮੰਨੀ ਨਹੀਂ, ਜਾਂ ਤੁਸੀਂ ਗੱਲਾਂ ਕੀਤੀਆਂ ਉਹ ਨਹੀਂ ਬਾਹਰ ਆਈਆਂ। ਅੱਛਾ, ਨਿਕਲ ਕੇ ਵੀ ਤੁਸੀਂ ਇਹ ਗੱਲ ਨਹੀਂ ਕਹੀ ਵੀ ਹੋਣੀ ਚਾਹੀਦੀ ਸੀ, ਤੇ ਫਿਰ ਤੁਸੀਂ ਕਿੰਨਾ ਕੁ ਚਿਰ ਤੁਹਾਡੇ ਨਾਲ ਕਿਸ ਤਰ੍ਹਾਂ ਕੋਈ ਖੜਿਆ ਜਿਹੜਾ ਉਹਨਾਂ ਦੀਆਂ ਭਾਵਨਾਵਾਂ ਨਾਲ ਕੀ ਬੀਤੀ।
ਕਿਸ ਤਰ੍ਹਾਂ ਉਹਨਾਂ ਦੀ ਬੋਲਤੀ ਬੰਦ ਹੋਈ, ਭਾਵੇਂ ਸਿੱਖ, ਭਾਵੇਂ ਗੈਰ ਸਿੱਖ, ਭਾਵੇਂ ਸਿਆਸੀ, ਭਾਵੇਂ ਗੈਰ ਸਿਆਸੀ, ਪਰ ਜਿਹੜੀਆਂ ਤੁਹਾਡੇ ਕੋਲੋਂ ਆਸਾਂ ਲਾਈਆਂ ਜਾਂਦੀਆਂ ਸੀ ਨਾ, ਉਹਨਾਂ ਤੇ ਤੁਸੀਂ ਪੂਰੇ ਨਹੀਂ ਉਤਰ ਸਕੇ। ਠੀਕ ਹੈ। ਦੂਸਰੀ ਗੱਲ ਰਹੀ ਇਹ, ਇੱਥੋਂ ਤੱਕ ਲੋਕਾਂ ਦਾ ਕਹਿਣਾ ਹੈ ਕਿ ਵੀ ਜਥੇਦਾਰ ਸਾਹਿਬ ਤੈਥੋਂ ਡਰ ਗਏ, ਤੂੰ ਜਥੇਦਾਰਾਂ ਤੋਂ ਡਰ ਗਿਆ, ਤੇ ਦੋਵੇਂ ਸੱਪ ਸੱਪ ਨੂੰ ਲੜੇ, ਵਿਸ ਕਿਹਨੂੰ ਚੜੇ। ਮੈਨੂੰ ਲੱਗਦਾ ਹੈ ਵੀ ਦੋਵੇਂ ਧਿਰਾਂ ਹੀ ਜਿਹੜੀਆਂ ਉਹ ਇਹ ਕਹਾਵਤ ਨਾਲ ਤਾਲਮੇਲ ਰੱਖਦੀਆਂ ਸੀ। ਇਸ ਕਰਕੇ ਵੀ ਤੁਸੀਂ ਪਤਾ ਨਹੀਂ ਕਿਹੜੀ ਖਿਚੜੀ ਰਿੰਨ ਕੇ ਤੇ ਤੁਸੀਂ ਬਾਹਰ ਬਿਆਨ ਬੰਦ ਹੋ ਗਏ। ਜਿੰਨਾ ਮੈਨੂੰ ਪਤਾ ਮੈਂ ਜਵਾਬ ਦਿੱਤਾ, ਜਿੰਨਾ ਉਹਨਾਂ ਨੂੰ ਪਤਾ ਉਹਨਾਂ ਨੂੰ ਦਿੱਤਾ। ਕਿੱਥੇ ਜੇ ਉੱਥੇ ਨਹੀਂ ਵੀਡੀਓਗ੍ਰਾਫੀ ਹੋ ਸਕੀ, ਤੁਸੀਂ ਬਾਹਰ ਆਣ ਕੇ ਮੀਡੀਆ 'ਚ ਇਹ ਗੱਲ ਦੱਸ ਸਕਦੇ ਸੀ, ਪਰ ਕਿਉਂ ਨਹੀਂ ਦੱਸੀ? ਇੱਥੇ ਜਾ ਕੇ ਫਿਰ ਦੋ ਹਜ਼ਾਰ ਸਤਾਈ 'ਚ ਤੁਹਾਨੂੰ ਪੂਰੀ ਤਰ੍ਹਾਂ ਇਹ ਖਮਿਆਜਾ ਭੁਗਤਣਾ ਪਵੇਗਾ। ਇਹ ਧਾਰਮਿਕ ਜਿਹੜੀਆਂ ਭਾਵਨਾਵਾਂ, ਅੱਜ ਬੀਬੀ ਜਗੀਰ ਕੌਰ ਸਤਿਕਾਰਯੋਗ ਆ, ਸਾਡੀ ਦਾਦੀ ਦੀ ਬਰਾਬਰ ਆ, ਉਸੇ ਕਮੇਟੀ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੱਤ ਮੈਂਬਰ ਲੈ ਕੇ, ਇੱਕ ਨਹੀਂ, ਦੋ ਨਹੀਂ, ਸੱਤ ਸੱਤ ਮੈਂਬਰ ਲੈ ਕੇ ਤੁਹਾਡੇ ਨਾਲ ਖੜੇ ਸੀ। ਕਿ ਉਹਨਾਂ ਨੂੰ ਤਾਂ ਫਿਰ ਅਕਾਲ ਤਖਤ ਤੋਂ ਅੱਗੇ ਵਾਸਤੇ ਮਿਲ ਗਿਆ ਨਾ ਜੋ ਮਿਲਣਾ ਹੁੰਦਾ। ਕਿ ਜਿਹੜੇ ਹੋਰ ਲੋਕ ਆ ਉਹਨਾਂ ਨੂੰ ਤਾਂ ਅਕਾਲ ਤਖਤ ਸਾਹਿਬ ਤੋਂ ਤੁਸੀਂ ਜੋ ਦਵਾਉਣਾ ਸੀ ਦਵਾਤਾ ਨਾ, ਤੇ ਤੁਸੀਂ ਫਿਰ ਉਹੀ ਬਣ ਗਏ, ਅੰਦਰਲੀ ਤਾਕਤ ਵੀ ਲੈ ਲਈ, ਬਾਹਰਲੀ ਤਾਕਤ ਵੀ ਲੈ ਲਈ, ਤੇ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਉਣ। ਤੇ ਪਰ ਇਹ ਲੋਕਾਂ ਦਾ ਜਵਾਬ ਇੱਕੋ ਚੀਜ਼ ਨਾਲ ਲੈਣਾ ਹੈ ਨਾ, ਵੋਟ ਬੈਂਕ ਨਾਲ। ਤੁਸੀਂ ਇਹ ਜਿਹੜਾ ਘਾਲਾ ਮਾਲਾ ਹੈ ਨਾ, ਇਹਦਾ ਜਵਾਬ ਆਉਣ ਵਾਲੇ ਸਮੇਂ 'ਚ ਦੇਖਿਓ। ਇਹ ਫਿਰ ਵੀ ਚਲੋ ਜਥੇਦਾਰਾਂ ਦੀ ਸੂਝ ਬੂਝ ਆ, ਉਹਨਾਂ ਨੇ ਕਿਸ ਤਰ੍ਹਾਂ, ਕਿਉਂਕਿ ਇੱਕ ਪਾਸੇ ਰਾਜਨੀਤੀ ਆ, ਪਾਵਰ ਆ, ਇੱਕ ਪਾਸੇ ਆਸਥਾ। ਉਹਨਾਂ ਨੇ ਫਿਰ ਵੀ ਆਸਥਾ ਨੂੰ ਬਰਕਰਾਰ ਰੱਖਦਿਆਂ ਸਾਰੇ ਭਾਂਡੇ ਢੱਕ ਕੇ ਆਪਣਾ ਜਿਹੜਾ ਧਰਮ ਬਚਾ ਰਿਹਾ। ਚਲੋ ਭਾਵੇਂ ਉਹਨਾਂ ਨੂੰ ਲਾਹ ਹੀ ਦਿੱਤਾ ਜਾਵੇਗਾ, ਪਰ ਇਹ ਨਹੀਂ ਗੱਲ ਹੋਊਗੀ ਉੱਥੇ ਜਿਹੜਾ ਝੁਕਿਆ ਹੋਊਗਾ, ਜਿਹੜਾ ਜ਼ਬਾਨੋਂ ਭੱਜਿਆ। ਝੁਕਣਾ ਤੁਹਾਡੇ ਝੁਕਣ ਕਹਿਣ ਦੇ ਨਾਲ ਸਾਰੀ ਪਬਲਿਕ ਤੁਹਾਡੇ ਪਿੱਛੇ ਝੁੱਕ ਕੇ ਹੀ ਕਹਿੰਦੀ ਸੀ ਵੀ ਅਕਾਲ ਤਖਤ ਤੇ ਉਹਦੇ ਨਾਲ ਝੁਕਦੇ ਆ। ਅੱਛਾ, ਉਹ ਜਿਹੜੇ ਲੋਕ ਸੀ ਉਹ ਅੱਜ ਕਿਸ ਤਰ੍ਹਾਂ ਕੀ ਮੂੰਹ ਲੈ ਕੇ ਕਿਸ ਤਰ੍ਹਾਂ ਕਰਕੇ ਤੁਹਾਡਾ ਜਿਹੜਾ ਪ੍ਰਚਾਰ ਪ੍ਰਸਾਰ ਆ ਉਹ ਕਰਨਗੇ? ਚਲੋ ਠੀਕ, ਮਾਹੌਲ ਠੀਕ ਹੋ ਗਿਆ, ਮਾਹੌਲ ਠੀਕ ਹੋਣਾ ਵੀ ਚਾਹੀਦਾ, ਪਰ ਉਹਨਾਂ ਲੋਕਾਂ ਦੀਆਂ ਭਾਵਨਾ ਨੂੰ ਕਿਸ ਤਰ੍ਹਾਂ ਠੀਕ ਕਰੋਗੇ ਦੋ ਹਜ਼ਾਰ ਸਤਾਈ 'ਚ ਜਾ ਕੇ? ਠੀਕ ਆ, ਜੇ ਕਿਸੇ ਵਰਕਰ ਦੇ, ਸਾਡੇ ਸਤਿਕਾਰਯੋਗ ਜਥੇਦਾਰ ਦੇ, ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਈ ਖਿਲਾਫ ਬੋਲਿਆ ਗਿਆ ਹੋਵੇ, ਮੇਰਾ ਕਿਸੇ ਨਾਲ ਕੋਈ ਰੰਜਿਸ਼ ਨਹੀਂ, ਖਾਸ ਕਰਕੇ ਇਸ ਪੰਜਾਬ ਦੇ ਮੁੱਖ ਮੰਤਰੀ ਨਾਲ ਜਿਹੜੇ ਮੇਰੇ ਸ਼ਿਕਵੇ ਸੀ ਉਹ ਮੈਂ ਕੱਢੇ ਆ। ਜੇਕਰ ਜਥੇਦਾਰਾਂ ਨੂੰ ਜਾਂ ਸਤਿਕਾਰਯੋਗ ਅਕਾਲ ਤਖਤ ਨੂੰ ਮੇਰੇ ਵੱਲੋਂ ਕੋਈ ਹੁਣ ਵੀ ਗਲਤ ਬੋਲਿਆ ਗਿਆ ਹੋਵੇ ਤੇ ਉਹਦੀ ਅੱਗੇ ਵੀ ਜਿੱਥੇ ਕਹਿਣਗੇ ਮਾਫੀ ਮੰਗਣ ਨੂੰ ਤਿਆਰ ਆ, ਅੱਜ ਵੀ ਤਿਆਰ ਆ। ਤੇ ਮਾਨ ਸਾਹਿਬ ਨੂੰ ਇਹ ਗੱਲ ਕਹਿਣਾ ਵੀ ਜੋ ਤੁਸੀਂ ਭਾਵਨਾਵਾਂ ਨਾਲ ਕੀਤਾ, ਧਰਮ ਦੇ ਆੜ 'ਚ ਉਹਨਾਂ ਦੀਆਂ ਭਾਵਨਾਵਾਂ ਹਾਸਲ ਕਰਕੇ ਤੁਸੀਂ ਜਿਹੜੇ ਉਹ ਜਵਾਬਾਂ ਦੀ ਉਡੀਕ ਕਰਦੇ ਸੀ ਉਹਨਾਂ ਨੂੰ ਉਹ ਜਵਾਬ ਨਹੀਂ ਮਿਲੇ, ਇਹਦੇ ਜ਼ਿੰਮੇਵਾਰ ਤੁਸੀਂ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ।